अभी शाम की बात है।
हाँ सर।
ਦਿਨ ਕੀ?
हाँ, ऐसे नहीं कितने ਨੇਵੀ ਬਲੂ ਸੂਟ ਵਾਲੀ।
ਜਾਂ ਇਹ ਦੋਨਾਂ ਦੋਨਾਂ ਚੋਂ ਕਰਨੀ ਹੈ।
ਉਹ ਵੇਖੋ, ਚੁੰਨੀ ਕਰ ਲਈ।
ਉਹ
ਉਹ ਨਹੀਂ ਕਰ ਲਈ ਇਹ।
ਕੱਟ ਹੈ ਹੀ ਨਹੀਂ।
ਕਰਤਾ ਕੰਮ, ਉਹ ਪਰਲੀ ਨੇ ਕੀਤਾ ਕੰਮ।
ਹਾਂ, ਕੱਟ ਤਾਂ ਜ਼ੂਮ ਕਰਕੇ ਇਹ ਚ ਪਤਾ ਲੱਗ ਗਿਆ।
ਨਹੀਂ, ਨਹੀਂ।
ਨਹੀਂ, ਬੈਗ ਤੇ ਸਾਫ਼ ਹੀ ਹੈ।
ਉਹ ਚੁੰਨੀ ਰੱਖੀ ਬੈਠੀ ਹੈ।
ਉਹ ਵੇਖ, ਹਾਂ, ਉਹਨੇ ਕੀਤਾ ਕੰਮ।
ਉਹ ਚੁੰਨੀ ਰੱਖੀ ਬੈਠੀ ਹੈ, ਇਹ ਉਹ ਕਰਤਾ।
ਕੱਟ ਇਹ ਮਾਰੂਗੀ।
ਦੇਖੀ, ਦੇਖੀ, ਦੇਖੀ।
ਕੱਟ ਹੈ ਨਹੀਂਗਾ ਕੱਟ।
ਗਾਜਰੀ ਵਾਲੀ ਕੱਟ ਮਾਰੂ, ਇਹਦੇ ਮੂੰਹ 'ਚ ਬਲੇਡ ਹੈ ਇਹ।
ਆ ਦੇਖੋ, ਉਹ ਪਾਸੇ।
ਸ਼ਕਲ ਵੀ ਆ ਗਈ।
ਪਾਸੇ ਪਾਸੇ ਦਿਖਦੀ ਹੈ।
ਇਹ ਉਹ ਚੁੰਨੀ ਦੇਖ, ਉਹ ਚੁੰਨੀ ਕਰੀ ਜਾਂਦੀ ਆ।
ਐ ਵੀ ਚੁੰਨੀ ਨਾਲ ਲੈਸ ਮਿਲਾ ਰਹੀ ਹੈ ਨਾ, ਦੇਖ ਰਹੀ ਹੈ ਡਰਾਮਾ ਦੇ।
ਇਹ ਹੁਣ ਦੇਖੀ, ਕੱਟ ਅਜੇ ਵੱਜਿਆ ਨਹੀਂ ਬਵੀ ਹੈ ਨਾ?
ਨਹੀਂ।
ਆ ਮਾਰੂ ਯਾਰ।
ਆ ਮੂੰਹ ਚੋਂ ਕੱਢੂ ਬਲੇਡ, ਇਹ ਇੱਧਰ ਆਊ, ਦੇਖੀ।
ਹਜੇ ਮੂੰਹ ਚੋਂ ਕੱਢੂਗੀ ਬਲੇਡ, ਦੇਖੀ ਚੱਲੋ। ਦੇਖੋ, ਲਿਫਾਫੇ ਥੱਲੇ ਤੇ ਕੱਟ ਹੀ ਹੈ ਨਹੀਂ ਕੋਈ।
ਹੁਣ ਗਈ, ਹੁਣ ਚੁੰਨੀ ਦਾ ਸਟਾਈਲ ਵੇਖੀ ਇਹਦਾ।
ਉਹ ਦੇਖੋ, ਮੂੰਹ ਚੋਂ ਕੱਢਿਆ।
ਇਹ ਉਹ ਕੱਢਿਆ।
ਉਹ ਮੂੰਹ ਚੋਂ ਕੱਢ ਲਿਆ।
ਚੋਂ ਕੱਢਿਆ।
ਇਹ ਉਹ ਕੱਢਿਆ।
ਉਹ ਮੂੰਹ ਚੋਂ ਕੱਢ ਲਿਆ।
ਚੋਂ ਕੱਢਿਆ।
ਇਹ ਉਹ ਕੱਢਿਆ।
ਉਹ ਮੂੰਹ ਚੋਂ ਕੱਢ ਲਿਆ।
ਦੂਜਾ ਹੱਥ ਚਲੇ ਗਈ।
ਇਹ ਆ ਹੱਥ ਲੈ ਲਿਆ।
ਆਹ ਹੱਥ ਥੱਲੇ ਉੱਤੇ।
ਆ ਥੱਲੇ ਦੀ ਉਹ ਉਹ ਥੱਲੇ ਮਾਰ ਕੇ ਕੱਟ ਮਾਰਦਾ।
ਅੱਛਾ ਲਾਈ।
तुम्हारे भी ऐसा ਬਲੇਡ ਵਰਤਦੇ ਆ ਓਏ?
ਇਹ ਹੋ ਗਿਆ, ਇਹ ਹੋ ਗਿਆ, ਇੱਕ ਹੋ ਗਿਆ।
नहीं, कहाँ वो?
ਉਹ ਤੂੰ ਮਾੜਾ ਉਧਰ ਨੂੰ ਰੱਖ। ਇਹ ਦੇਖ ਵੀ ਕਿੱਟ ਚੋਂ ਉਹਨੇ ਪਰਸ ਕੱਢ ਕੇ ਵਿੱਚ ਹੀ ਰੱਖ ਲਿਆ।
ਉਹ ਨਹੀਂ ਨਹੀਂ, ਉਹ ਥੱਲੇ ਹੀ ਹੈ, ਚੁੰਨੀ ਦੇ ਥੱਲੇ ਹੀ ਹੈ ਇਹ।
ਪੌਣਾ ਮੀਟਰ।
ਲੱਗ ਗਈ।
ਹੈ ਵੀ ਚੁੰਨੀ ਦੇ ਥੱਲੇ ਹੀ ਹੈ ਅੰਕਲ। ਇਹ ਦੇਖੋ।
ਇਹ ਦੂਜੀ ਦੀ ਸ਼ਕਲ, ਉਹਦੀ ਤਾਂ ਦੇਖ ਲਈ, ਦੂਜੀ ਦੀ ਦੇਖ ਸ਼ਕਲ।
ਕਦੇ ਤਾਂ ਦੁਕਾਨ ਤੋਂ ਐਂਟਰ ਕਰ, ਦੂਜੇ ਕੈਮਰੇ।
ਇਹਨੇ ਕੰਮ ਨਹੀਂ ਕੀਤਾ ਰੋਮੀ।
ਉਹ ਕੰਮ ਆਈਆਂ ਤਾਂ ਕੱਚੇ ਆਈਆਂ।
ਓ ਯਾਰ,
ਨਹੀਂ, ਇਹ ਕੰਮ ਉਹਨੇ ਕੀਤਾ ਹੈ, ਗਾਜਰੀ ਚੁੰਨੀ।
ਉਹ ਤਾਂ ਹੋ ਗਿਆ ਯਾਰ, ਅਸੀਂ ਦੇਖ ਲੈ ਜੋ ਕੱਟ ਮਾਰਿਆ ਹੋਇਆ ਉਹਨੇ।
ਮਾਰ ਲਿਆ।
ਉਹ ਮਾਰਿਆ ਹੋਇਆ ਕੱਟ।
ਮੂੰਹ ਤੋਂ ਬਲੇਡ ਕੱਢਿਆ।
ਐਦੂ ਬਾਅਦ ਵੇਖੀ ਤੂੰ।
ਐ ਚੁੰਨੀ ਉੱਤੇ ਰੱਖ ਕੇ ਐ ਕੱਟ ਮਾਰਿਆ।
ਹੁਣ ਉਹਨੇ ਐਦੂ ਬਾਅਦ, ਹੁਣ ਤੂੰ ਵੇਖੀ ਜਾਈਂ, ਐਦੂ ਬਾਅਦ ਵੇਖੀ ਕੱਟ, ਕੱਟ ਵੱਜਿਆ ਹੋਊਗਾ, ਦੇਖੀ ਜਾਈਂ ਤੂੰ।
ਹਾਂ।
ਐਦੂ ਬਾਅਦ ਕੱਟ ਵੱਜਿਆ ਹੋਊਗਾ, ਦੇਖੀ ਜਾਈਂ।
ਮੁਰਸ਼ਿਦ ਗੇਟ, ਮੁਰਸ਼ਿਦ ਗੇਟ ਬੰਦ ਕਰਾ।
ਬੰਦ ਹੈ।
ਹੈਲੋ, ਆਈ ਗੇਟ ਬੰਦ ਕਰਾ ਦੇ।
ਤਰਸੇਮ ਅੰਕਲ क्या मस्त कट मारा नहीं?
ਆ ਬਲੇਡ ਗਿਆ ਮੂੰਹ 'ਚ ਪੁੱਠਾ ਵਾਪਸ। ਉਹ ਕੱਟ ਵੱਜਿਆ ਹੋਇਆ।
ਉਹ ਵੇ ਕੱਟ ਵੱਜਿਆ ਹੋਇਆ ਦੇਖ। ਇਹ ਦੇਖੀ ਜਾਈਂ, ਹੁਣ ਉਧਰ ਨੂੰ ਜਾਣਗੇ ਨਾ, ਉਹ ਵੱਜਿਆ ਹੋਇਆ ਦੇਖ, ਉਹ ਵੱਜਿਆ ਹੋਇਆ ਕੱਟ। ਵੱਜਿਆ ਕਿ ਨਹੀਂ ਵੱਜਿਆ ਦੇਖ।
ਮੂੰਹ 'ਚ ਬਲੇਡ ਸੀ ਉਹਦੇ।
ਉਹ ਹੁਣ ਹੱਥ ਲਾਂਦੀ ਆ ਉਹਦੇ ਤੇ। ਇਹ ਉਹ ਹਾਂ।
ਉਹ ਫਾੜੀ ਹੋ ਗਈਆਂ।
ਉਹ ਗਈਆਂ।
अभी शाम की बात है क्या?
ਚੱਲ ਭੇਜ ਦੇ ਭਵੀ।
अभी शाम की बात है।
ਹਾਂ ਸਰ।
ਦਿਨ ਕੀ?
ਹਾਂ, ਐਸੇ ਨਹੀਂ ਕੀਤੇ ਨੇਵੀ ਬਲੂ ਸੂਟ ਵਾਲੀ।
ਜਾਂ ਇਹ ਦੋਨਾਂ ਦੋਨਾਂ ਚੋਂ ਕਰਨੀ ਹੈ।
ਉਹ ਵੇਖੋ, ਚੁੰਨੀ ਕਰ ਲਈ।
ਉਹ
ਉਹ ਚੁੰਨੀ ਕਰ ਲਈ ਇਹ।
ਕੱਟ ਹੈ ਹੀ ਨਹੀਂ।
ਕਰਤਾ ਕੰਮ, ਉਹ ਪਰਲੀ ਨੇ ਕੀਤਾ ਕੰਮ।
ਹਾਂ, ਕੱਟ ਤਾਂ ਜ਼ੂਮ ਕਰਕੇ ਇਹ ਚ ਪਤਾ ਲੱਗ ਗਿਆ।
ਨਹੀਂ, ਨਹੀਂ।
ਨਹੀਂ, ਬੈਗ ਤੇ ਸਾਫ਼ ਹੀ ਹੈ।
ਉਹ ਚੁੰਨੀ ਰੱਖੀ ਬੈਠੀ ਹੈ।
ਉਹ ਵੇਖ, ਹਾਂ, ਉਹਨੇ ਕੀਤਾ ਕੰਮ।
ਉਹ ਚੁੰਨੀ ਰੱਖੀ ਬੈਠੀ ਹੈ, ਇਹ ਉਹ ਕਰਤਾ।
ਕੱਟ ਇਹ ਮਾਰੂਗੀ।
ਦੇਖੀ, ਦੇਖੀ, ਦੇਖੀ।
ਕੱਟ ਹੈ ਨਹੀਂਗਾ ਕੱਟ।
ਗਾਜਰੀ ਵਾਲੀ ਕੱਟ ਮਾਰੂ, ਇਹਦੇ ਮੂੰਹ 'ਚ ਬਲੇਡ ਹੈ।